ਕੁਝ ਸ਼ਬਦ ਨੇ, ਕਿਹਾ ਜਾਂਦਾ ਆਤਮ ਨਿਰਭਰ, ਆਤਮ ਗਲਾਨੀ, ਆਤਮ ਨਿਰਭਰ, ਆਤਮ ਗਲਾਨੀ, ਆਤਮ ਬਲ, ਆਤਮ ਹੱਤਿਆ, ਆਤਮ ਗਿਆਨ। ਇਹਨਾਂ ਵਿੱਚ ਕਿਤੇ ਵੀ ਪਰਮਾਤਮਾ ਗਲਾਨੀ ਨਹੀਂ ਕਿਹਾ ਗਿਆ, ਪਰਮਾਤਮਾ ਗਿਆਨ ਨਹੀਂ ਕਿਹਾ ਗਿਆ, ਪਰਮਾਤਮ ਬਲ ਕਿਤੇ ਨਹੀਂ ਕਿਹਾ ਗਿਆ। ਆਤਮ ਬਲ। ਹੁਣ ਆਤਮ ਬਲ ਦਾ ਮਤਲਬ ਕੀ ਹੈ? ਆਪਣਾ ਬਲ, ਆਪਣੇ ਆਪ ਦਾ ਬਲ। ਆਤਮ ਗਲਾਨੀ ਦਾ ਮਤਲਬ ਕੀ ਹੈ? ਆਪਣੇ ਆਪ ਦੇ ਵਿੱਚ ਸ਼ਰਮਿੰਦਗੀ। ਆਤਮ ਨਿਰਭਰ, ਆਪਣੇ ਆਪ ਤੇ ਡਿਪੈਂਡੈਂਟ, ਭਾਵ ਸੈਲਫ ਡਿਪੈਂਡੈਂਟ ਹੋਣਾ। ਆਤਮ ਬਲ, ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਪਛਾਣ ਕੇ ਆਪਣੀ ਤਾਕਤ ਨੂੰ ਸੰਜੋਣਾ। ਆਤਮ ਹੱਤਿਆ, ਆਪਣੇ ਆਪ ਨੂੰ ਮਾਰ ਲੈਣਾ। ਜਦੋਂ ਇਹ ਗੱਲਾਂ ਆਉਂਦੀਆਂ ਤਾਂ ਅਸੀਂ ਮੰਨਦੇ ਹਾਂ ਕਿ ਇਹ ਸਾਡੇ ਵਾਸਤੇ ਹੈ, ਪਰ ਜਦੋਂ ਆਤਮ ਗਿਆਨ ਦੀ ਗੱਲ ਆਉਂਦੀ ਹੈ ਤਾਂ ਅਸੀਂ ਰੱਬ ਦੀ ਗੱਲ ਕਰਨ ਲੱਗ ਜਾਂਦੇ ਹਾਂ। ਕੋਈ ਬੰਦਾ ਆਵੇ ਨਾ, ਕਹੇ ਮੈਨੂੰ ਆਤਮ ਗਿਆਨ ਦੀ ਗੱਲ ਕਰਨੀ, ਤੇ ਅਸੀਂ ਰੱਬ ਦੀਆਂ ਗੱਲਾਂ ਕਰਨ ਲੱਗ ਜਾਵਾਂਗੇ। ਇੱਥੇ ਆ ਕੇ ਅਸੀਂ ਭੁਲੇਖਾ ਖਾ ਲੈਂਦੇ ਹਾਂ। ਆਤਮ ਗਿਆਨ ਦਾ ਮਤਲਬ ਕਿ ਆਪਣੇ ਆਪ ਨੂੰ ਰਿਅਲਾਈਜ਼ ਕਰਨਾ, ਆਪਣੇ ਆਪ ਨੂੰ ਪਹਿਚਾਣ ਲੈਣਾ। ਆਤਮ ਬਲ ਭਾਵ ਆਪਣੇ ਆਪ ਦਾ ਬਲ ਇਕੱਠਾ ਕਰਨਾ, ਆਪਣੇ ਆਪ ਦਾ। ਆਤਮ ਨਿਰਭਰ, ਆਪਣੇ ਆਪ ਤੇ ਸੈਲਫ ਡਿਪੈਂਡੈਂਟ ਹੋਣਾ। ਆਤਮ ਗਲਾਨੀ, ਆਪਣੇ ਆਪ ਦੇ ਵਿੱਚ ਆਪ ਸ਼ਰਮਿੰਦਗੀ ਹੋਣੀ। ਤੇ ਜਦੋਂ ਆਤਮ ਆਤਮ ਚਿੰਤਨ ਵੀ ਕਹਿੰਦੇ ਆ ਨਾ, ਆਪਣੇ ਆਪ ਦਾ ਚਿੰਤਨ, ਪਰ ਆਤਮ ਚਿੰਤਨ ਤੇ ਆਤਮ ਗਿਆਨ ਜਦੋਂ ਇਹ ਸ਼ਬਦ ਆਉਂਦੇ ਨੇ ਤਾਂ ਅਸੀਂ ਗੱਲ ਕਰਦੇ ਹਾਂ ਰੱਬ ਦੀ। ਇੱਥੇ ਅਸੀਂ ਆ ਕੇ ਫਸ ਜਾਂਦੇ ਹਾਂ, ਇੱਥੇ ਆ ਕੇ ਅਸੀਂ ਕਨਫਿਊਜ਼ ਹੋ ਜਾਂਦੇ ਹਾਂ। ਰੱਬ ਪਾਣਾ ਹੋਰ ਕੁਝ ਵੀ ਨਹੀਂ, ਜੀਵ ਆਪਣੇ ਆਪ ਨੂੰ ਪਾ ਲਵੇ, ਆਪਣੇ ਆਪ ਨੂੰ ਪਾਣਾ ਹੀ ਰੱਬ ਨੂੰ ਪਾਣਾ ਹੈ, ਆਪਣੇ ਆਪ ਨੂੰ ਪਾਣਾ ਹੀ ਰੱਬ ਨੂੰ ਪਾਣਾ ਹੈ। ਕ੍ਰਿਸ਼ਨ ਮਹਾਰਾਜ ਜੀ ਨੇ ਉਹਨੂੰ ਕਰਮ ਕਾਂਡ ਹੋਰ ਦੂਜੇ ਤੀਜੇ ਗੱਲਾਂ ਸਮਝਾਈਆਂ ਹੀ ਨਹੀਂ। ਉਹਨਾਂ ਨੇ ਸਿਰਫ ਇੱਕੋ ਗੱਲ ਕਹੀ ਕਿ ਤੂੰ ਮੰਨ ਲੈ ਕਿ ਤੂੰ ਜੀਵਾਤਮਾ ਹੈ, ਔਰ ਆਪਣੇ ਆਪ ਨੂੰ ਪਹਿਚਾਣ ਲੈ। ਉਹਨੂੰ ਪਹਿਚਾਣ ਦੱਸਣ ਦੇ ਵਾਸਤੇ ਇੰਨਾ ਵੱਡਾ ਸਤਸੰਗ ਕਰ ਦਿੱਤਾ। ਹੁਣ ਜਦੋਂ ਆਪਣੇ ਆਪ ਨੂੰ ਪਛਾਣਨ ਦੀ ਗੱਲ ਕੀਤੀ ਜਾਂਦੀ ਤੇ ਫਿਰ ਉਹ ਆਪਣੇ ਆਪ ਨੂੰ ਪਛਾਣਨ ਵਾਸਤੇ ਬਾਹਰਲੀ ਦੁਨੀਆ ਨੂੰ ਭੇਖ ਦੱਸਣ ਦੀ ਬਜਾਏ ਜੀਵ ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰਦਾ ਹੈ। ਦੂਜਿਆਂ ਦੇ ਜੀਵਨ ਦੇ ਕਰਮਾਂ ਤੇ ਨਿਗਾਹ ਮਾਰਨ ਦੀ ਬਜਾਏ, ਚੋਰਾਂ ਦੇ ਵਾਂਗ ਦੂਜਿਆਂ ਦੇ ਜੀਵਨ ਦਾ ਮੁਸ਼ਕ ਸੁੰਘਣ ਦੀ ਬਜਾਏ ਉਹ ਆਪਣੇ ਜੀਵਨ ਦਾ ਮੁਸ਼ਕ ਦੇਖਦਾ, ਆਪਣੇ ਜੀਵਨ ਦੀਆਂ ਕਮੀਆਂ ਦੇਖਦਾ, ਉਹ ਆਪਣੇ ਜੀਵਨ ਦੀਆਂ ਕਮੀਆਂ ਦੇਖਦਾ। ਦੁਨੀਆ ਦੇ ਵਿੱਚ ਦੋ ਤਰ੍ਹਾਂ ਦੀ ਪੁਲਿਸ ਹੁੰਦੀ ਹੈ। ਇੱਕ ਉਹ ਪੁਲਿਸ ਜੋ ਸਰਕਾਰ ਨਿਯੁਕਤ ਕਰਦੀ ਹੈ। ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਕਰਮ ਕਾਂਡ ਹੁੰਦੇ ਨੇ। ਇੱਕ ਉਹ ਜਿਹੜੇ ਮਜ਼ਹਬ ਰੱਬ ਦੇ ਨਾਂ ਤੇ ਸ਼੍ਰੇਸ਼ਠਾਚਾਰ ਬਣਾਏ ਜਾਂਦੇ ਨੇ, ਔਰ ਇੱਕ ਉਹ ਜਿਹੜੇ ਦੁਨੀਆਦਾਰੀ ਦੇ ਲੈਵਲ ਤੇ। ਤੇ ਉਹ ਪੁਲਿਸ ਜਿਹੜੀ ਸਰਕਾਰ ਨਿਯੁਕਤ ਕਰਦੀ ਹੈ, ਉਹ ਤੇ ਸਰਕਾਰ ਨੇ ਨਿਯੁਕਤ ਕੀਤਾ, ਤੇ ਉਹ ਦੇਖਦੀ ਹੈ ਇਸ ਸੁਸਾਇਟੀ ਦੇ ਵਿੱਚ ਕੀ ਬੁਰਾ ਤੇ ਚੰਗਾ ਕੰਮ ਹੋ ਰਿਹਾ। ਦੂਜੀ ਪੁਲਿਸ ਹੁੰਦੀ ਹੈ ਜਿਹੜੇ ਸਾਡੇ ਵਰਗੇ ਦੂਜਿਆਂ ਦਾ ਮੁਸ਼ਕ ਸੁੰਘਣ ਵਾਸਤੇ ਤੁਰੇ ਰਹਿੰਦੇ ਨੇ। ਆਪਣੇ ਕੋਲੋਂ ਹੋਇਆ ਨਹੀਂ, ਦੂਜਿਆਂ ਦਾ ਹੋਇਆ ਤੇ ਜੈਲਸੀ ਕਰ ਗਏ। ਆਪਣੇ ਜੀਵਨ ਦੇ ਵਿੱਚ, ਦੁਨੀਆ ਦੇ ਵਿੱਚ ਆਪਣੇ ਆਪ ਨੂੰ ਚੰਗਾ ਦੱਸਦੇ ਰਵਾਂਗੇ। ਉਹ ਜੋ ਨਾਨਕ ਪਾਤਸ਼ਾਹ ਨੇ ਸਮਝਾਇਆ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਸਾਨੂੰ ਇਸ ਗੱਲ ਦਾ ਦੁੱਖ ਹੁੰਦਾ ਕਿ ਅਸੀਂ ਕਿਉਂ ਨਹੀਂ ਕਰ ਸਕੇ। ਇੱਕ ਉਹ ਸੁਸਾਇਟੀ ਦੀ ਪੁਲਿਸ ਹੁੰਦੀ ਹੈ ਜੋ ਅਸੀਂ ਸਾਰੇ ਹਾਂ, ਜੋ ਅਸੀਂ ਸਾਰੇ ਹਾਂ। ਉੱਦਾਂ ਦੀ ਸੁਸਾਇਟੀ ਵਾਸਤੇ, ਉੱਦਾਂ ਦੀ ਪੁਲਿਸ ਵਾਸਤੇ ਬਾਣੀ ਦੇ ਵਿੱਚ ਸ਼ਬਦ ਪੰਕਤੀਆਂ ਨੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਦੂਜੇ ਦੀ ਜੀਵਨ ਦੇ ਪੁਲਿਸ ਨਾ ਬਣੀਏ, ਦੂਜਿਆਂ ਦਾ ਰਿਅਲਾਈਜੇਸ਼ਨ ਨਾ ਕਰੀਏ। ਅੱਜ ਕਿਸੇ ਸੇਵਕ ਸਾਡੇ, ਅੱਜ ਉਹਨਾਂ ਦੀ ਕਾਲ ਆ ਗਈ ਤੇ ਗੱਲਬਾਤ ਹੋਈ ਤੇ ਕਹਿਣ ਲੱਗੇ ਕਿ ਉਹਨਾਂ ਨੂੰ ਜਿਊਰੀ ਡਿਊਟੀ ਮਿਲੀ ਇੱਕੀ ਦਿਨਾਂ ਦੀ। ਉਹ ਜਿਊਰੀ ਡਿਊਟੀ ਤੇ ਜਾਂਦੇ ਤੇ ਅਸੀਂ ਹੱਸ ਪਏ ਸੀਗੇ, ਡਾਕਟਰ ਸਾਹਿਬ ਦੱਸੋਗੇ ਕਿ ਕਿੱਦਾਂ ਦਾ ਐਕਸਪੀਰੀਅੰਸ ਹੋ ਰਿਹਾ? ਤੇ ਹੱਸ ਪਏ, ਕਹਿੰਦੇ ਇੱਕ ਨਵਾਂ ਹੀ ਐਕਸਪੀਰੀਅੰਸ ਹੈ। ਅਸੀਂ ਕਿਹਾ ਡਾਕਟਰ ਸਾਹਿਬ ਅੱਜ ਤੋਂ ਬਾਅਦ ਤੁਹਾਨੂੰ ਕੋਈ, ਅੱਜ ਤੋਂ ਬਾਅਦ ਜਦੋਂ ਕੋਈ ਜੱਜ ਬਣਨ ਦੀ ਕੋਸ਼ਿਸ਼ ਕਰੇ ਨਾ, ਤੇ ਉਹਨਾਂ ਨੂੰ ਤੁਸੀਂ ਟੋਕ ਦਿਆ ਕਰੋ, ਬੋਲੋ ਪਹਿਲਾਂ ਇੱਕੀ ਦਿਨ ਜਾ ਕੇ ਦੇਖੋ ਕੀ ਕੀ ਕਰਨਾ ਪੈਂਦਾ, ਤਾਂ ਕਿਸੇ ਦਾ ਜੱਜ ਬਣੋ।
ਸੋ ਕਹਿਣ ਦਾ ਭਾਵ, ਜੱਜ ਨਾ ਬਣੀਏ ਹੋਰਾਂ ਦੇ, ਪਹਿਲਾਂ ਜੱਜ ਬਣੀਏ ਆਪਣੇ ਆਪ ਦੇ। ਸੈਲਫ ਰਿਅਲਾਈਜੇਸ਼ਨ ਜੋ ਕ੍ਰਿਸ਼ਨ ਮਹਾਰਾਜ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਜੋ ਮੁਹੰਮਦ ਸਾਹਿਬ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜੋ ਕ੍ਰਾਈਸਟ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਜੋ ਸੰਤਾਂ ਭਗਤਾਂ ਮਹਾਂਪੁਰਸ਼ਾਂ ਨੇ, ਨਾਨਕ ਪਾਤਸ਼ਾਹ ਨੇ ਬਾਣੀ ਦੇ ਜ਼ਰੀਏ ਜੋ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਹੋਰ ਕੁਝ ਵੀ ਨਹੀਂ ਹੈ। ਉਹ ਸਿਰਫ ਹੈ ਕਿ ਸੈਲਫ ਰਿਅਲਾਈਜੇਸ਼ਨ, ਆਤਮ ਚਿੰਤਨ, ਆਤਮ ਗਿਆਨ। ਆਤਮ ਚਿੰਤਨ ਉਹ ਹੈ ਸ਼ੁਰੂਆਤ ਅਧਿਆਤਮ ਦੀ, ਉਹ ਹੈ ਸ਼ੁਰੂਆਤ ਰੱਬ ਦੇ ਮਾਰਗ ਤੇ ਤੁਰਨ ਦੀ, ਰੱਬ ਪਾਣ ਦੀ। ਆਤਮ ਚਿੰਤਨ, ਹੋਰਾਂ ਦਾ ਚਿੰਤਨ ਕਰਨ ਦੀ ਬਜਾਏ ਉਹ ਕੀ ਕਰ ਰਿਹਾ, ਉਹ ਕਿੱਦਾਂ ਦਾ, ਉਹ ਚੰਗਾ, ਉਹ ਮਾੜਾ, ਉਹ ਛੱਡ ਕੇ ਜੀਵ ਆਪਣੇ ਆਪ ਦਾ ਸੋਚ, ਮੈਂ ਕਿਹੋ ਜਿਹਾ, ਮੈਂ ਇਸ ਜੀਵਨ ਦੇ ਵਿੱਚ ਜੇ ਰੱਬ ਦੇ ਨਾਂ ਤੇ ਤੁਰਿਆ ਤੇ ਰੱਬ ਦੇ ਨਾਂ ਤੇ ਤੁਰ ਕੇ ਅੱਜ ਮੈਂ ਕਿੱਥੇ ਹਾਂ। ਜੇ ਮੈਂ ਗ੍ਰਸਤ ਜੀਵਨ 'ਚ ਤੁਰਿਆ ਤੇ ਗ੍ਰਸਤ ਜੀਵਨ 'ਚ ਮੈਂ ਕਿੱਥੇ ਹਾਂ। ਜੇ ਮੈਂ ਕਾਰੋਬਾਰ 'ਚ ਪਿਆ ਹਾਂ ਤੇ ਜਿੱਦਾਂ ਦੁਨਿਆਵੀ ਕੰਮਾਂ ਦੇ ਵਿੱਚ, ਕਾਰੋਬਾਰ, ਨੌਕਰੀ, ਗ੍ਰਸਤ ਜੀਵਨ ਦੇ ਵਿੱਚ ਹਰ ਜੀਵ ਆਪਣੀ ਤਰੱਕੀ ਲੱਭਦਾ, ਹਰ ਜੀਵ ਆਪਣੀ ਤਰੱਕੀ ਭਾਲਦਾ। ਪਰ ਜਦੋਂ ਅਧਿਆਤਮ ਦੀ ਗੱਲ ਆਵੇ, ਆਤਮ ਚਿੰਤਨ ਦੀ ਗੱਲ ਆਵੇ, ਉਹਦੇ ਵਿੱਚ ਕੋਈ ਜੀਵ ਆਪਣੇ ਆਪ ਨੂੰ ਚੈੱਕ ਨਹੀਂ ਕਰਦਾ। ਕੋਈ ਜੀਵ ਜਾਣਨਾ ਨਹੀਂ ਚਾਹੁੰਦਾ ਕਿ ਮੇਰੀ ਅੱਜ ਆਤਮਿਕ ਲੈਵਲ ਤੇ, ਅਧਿਆਤਮ ਲੈਵਲ ਤੇ ਕੋਈ ਤਰੱਕੀ ਹੋਈ ਜਾਂ ਮੇਰਾ ਹੋਰ ਡਾਊਨਫਾਲ ਹੋ ਗਿਆ, ਕਿ ਹੋਰ ਮੇਰਾ ਡਾਊਨਫਾਲ ਹੋ ਗਿਆ। ਅਸੀਂ ਰੱਬ ਦੇ ਮਾਰਗ ਤੇ ਤੁਰ ਕੇ ਅਸੀਂ ਕਿੱਥੇ ਪਹੁੰਚਦੇ ਹਾਂ, ਕਿੰਨਾ ਕੁ ਪਹੁੰਚੇ ਹਾਂ। ਤੇ ਜਦੋਂ ਸੈਲਫ ਰਿਅਲਾਈਜੇਸ਼ਨ, ਆਪਣੇ ਆਪ ਨੂੰ ਜਦੋਂ ਜੀਵ ਭਾਲਣ ਲੱਗ ਜਾਵੇ, ਚੈੱਕ ਕਰਨ ਲੱਗ ਜਾਵੇ, ਲੱਭਣ ਲੱਗ ਜਾਵੇ, ਉਹ ਹੈ ਸ਼ੁਰੂਆਤ ਅਧਿਆਤਮ ਦੀ। ਫਿਰ ਉਹਨੂੰ ਦੁਨੀਆ ਦੇ ਵਿੱਚ ਕਿਸੇ ਦੀ ਕਮੀ ਪੇਸ਼ੀ, ਚੰਗਾ ਮੰਦਾ ਕੁਝ ਨਹੀਂ ਦਿਖਦਾ, ਉਹਨੂੰ ਕੋਈ ਨਹੀਂ ਦਿਖਦਾ। ਆਪਣੇ ਜੀਵਨ ਦੇ ਵਿੱਚ ਉਹ ਆਪਣੇ ਆਪ ਨਾਲ ਹੀ ਗੱਲ ਕਰਦਾ ਹੈ, ਆਪਣੇ ਆਪ ਨੂੰ ਹੀ ਸਜ਼ਾ ਦਿੰਦਾ ਹੈ, ਆਪਣੇ ਆਪ ਨੂੰ ਹੀ ਸੁਧਾਰਨ ਦੀ ਕੋਸ਼ਿਸ਼ ਕਰਦਾ। ਹੋਰਾਂ ਨਾਲ ਉਹਨੂੰ ਕੋਈ ਫਰਕ ਨਹੀਂ ਹੁੰਦਾ, ਹੋਰ ਜੋ ਮਰਜ਼ੀ ਕਰਨ, ਹੋਰ ਜੋ ਮਰਜ਼ੀ ਕਰਨ, ਹੋਰਾਂ ਨੂੰ ਨਾ ਸਮਝਾਈਏ। ਤੇ ਜਿਸ ਦਿਨ ਅਸੀਂ ਅੰਦਰ ਗਏ, ਕਿਸੇ ਵੀ ਅਵਸਥਾ, ਕਿਹੜੇ ਵੀ ਹਾਲਾਤ ਦੇ ਵਿੱਚ ਅਸੀਂ ਆਪਣੇ ਆਪ ਨੂੰ ਚੈੱਕ ਕੀਤਾ ਕਿ ਮੈਂ ਕੀ ਕਰ ਰਿਹਾ, ਮੇਰੇ ਭੀਤਰ ਕੀ ਉੱਠ ਰਿਹਾ, ਉਹਨੂੰ ਕਹਿੰਦੇ ਨੇ ਆਤਮ ਚਿੰਤਨ।
ਉਹਨੂੰ ਕਹਿੰਦੇ ਨੇ ਆਤਮ ਚਿੰਤਨ। ਆਤਮ ਚਿੰਤਨ ਕਰਕੇ ਦੇਖ ਲਓ, ਆਤਮ ਚਿੰਤਨ। ਫਿਰ ਸਾਕਤ ਸੰਗ ਨਾ ਕੀਜੀਏ, ਜੋ ਆਪ ਵੀ ਰੱਬ ਤੱਕ ਨਾ ਪਹੁੰਚੇ ਔਰ ਦੂਜਿਆਂ ਨੂੰ ਵੀ ਰੱਬ ਤੇ ਮਾਰਗ ਤੇ ਤੁਰੇ ਹੋਏ ਨੂੰ ਤੋੜ ਦੇਵੇ ਕੰਪਲੀਟਲੀ, ਤੇ ਉਹਦੇ ਬਾਬਤ ਕੀ ਕਿਹਾ ਗਿਆ? ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਜ। ਦੂਰੀ ਕਰ ਲਓ। ਬਾਸੋ ਕਾਰਨ ਪਰਸੀਏ, ਨਾ ਕਿਛ ਲਾਗੇ ਦਾਗ। ਬਚ ਸਕਦੇ ਹਾਂ, ਬਚ ਸਕਦੇ ਹਾਂ। ਹੋਰ ਕੀ ਕਰ ਸਕਦਾ ਹੈ ਫਕੀਰ? ਹੌਕਾ ਕੀ ਦੇ ਸਕਦਾ? ਸਤਸੰਗ ਹੁੰਦਾ ਕੀ ਹੈ? ਸਤਸੰਗ Self Realization, ਆਪਣੇ ਆਪ ਨੂੰ ਪਹਿਚਾਣੋ, ਆਪਣੇ ਆਪ ਨੂੰ ਪਹਿਚਾਣੋ। ਜੋ ਸਾਡੀ ਕਿਸਮਤ 'ਚ ਲਿਖਿਆ ਹੋਇਆ, ਨਾ ਕੋਈ ਇੱਕ ਰੁਪਿਆ ਵੱਧ ਦੇ ਸਕਦਾ, ਨਾ ਕੋਈ ਸਾਡਾ ਇੱਕ ਰੁਪਿਆ ਮਾਰ ਸਕਦਾ। ਤੇ ਜੇ ਕੋਈ ਮਾਰ ਗਿਆ, ਕਿਹੜਾ ਕੋਈ ਨਾਲ ਲੈ ਜਾਏਗਾ? ਕਿਹੜਾ ਕੋਈ ਨਾਲ ਲੈ ਗਿਆ? ਕਿੰਨੇ ਕੁ ਲੈ ਜਾਣਗੇ? ਤੇ ਹੱਕ ਪਰਾਇਆ ਨਾਨਕਾ, ਕਿਸੇ ਦਾ ਹੱਕ ਮਾਰੇਗਾ, ਉਹੀ ਤੇ ਆਤਮ ਚਿੰਤਨ ਹੋਵੇ ਕਿ ਮੈਂ ਕਿਸੇ ਦਾ ਹੱਕ ਕਿਉਂ ਮਾਰਾਂ। ਇਸ ਲਈ ਤੇ ਆਤਮ ਚਿੰਤਨ ਨੂੰ ਕਿਹਾ ਜਾਂਦਾ। ਫਿਰ ਆਤਮ ਗਲਾਨੀ, ਆਪਣੇ ਆਪ ਦਾ ਚਿੰਤਨ ਕਰ, ਤੂੰ ਕੀ ਕਰ ਰਿਹਾ, ਤੇਰੇ ਕਰਮ ਕੀ ਹੈ? ਤੂੰ ਦੁਨੀਆ ਦੇ ਵਿੱਚ ਦੱਸਣ ਲੱਗਿਆ ਮੈਂ ਚੰਗਾ, ਤੇਰੇ ਚੰਗੇ ਦੱਸਣ 'ਚ ਤੂੰ ਹੋਰ ਜ਼ਿਆਦਾ ਡਿੱਗ ਗਿਆ, ਆਪਣੀ ਨਜ਼ਰਾਂ ਤੋਂ ਵੀ ਤੂੰ ਡਿੱਗ ਚੁੱਕਾ ਹੈ। ਰੱਬ ਰੱਬ ਤੇ ਬਾਅਦ 'ਚ ਆਏਗਾ, ਕਾਰਨ ਕਿ ਰੱਬ ਦੁਨੀਆ 'ਚ ਹੈ ਹੀ ਨਹੀਂ। ਜੋ ਕੁਝ ਹੈ ਉਹ ਤੂੰ ਜੀਵ ਆਪ ਹੀ ਹੈ, ਤੇਰੇ ਵਿੱਚ ਹੀ ਹੈ ਜੋ ਕੁਝ ਵੀ ਹੈ। ਸੱਚ ਦੇਖ ਕੇ, ਸੱਚ ਸੁਣ ਕੇ ਹੁਣ ਕ੍ਰੋਧ ਆਂਦਾ ਤਾਂ ਕੀ ਹੋਇਆ? ਤਾਂ ਕੀ ਹੋਇਆ? ਅੱਗੇ ਕ੍ਰਾਈਸਟ ਨਹੀਂ ਮਰਿਆ, ਅੱਗੇ ਮੁਹੰਮਦ ਸਾਹਿਬ ਨਹੀਂ ਗਏ, ਅੱਗੇ ਨਾਨਕ ਪਾਤਸ਼ਾਹ ਨੇ ਕੀ ਕੁਝ ਨਹੀਂ ਕਹਾਇਆ, ਤੂੰ ਵੀ ਕਰ ਲਈ। ਪਰ ਜੇ ਆਤਮ ਚਿੰਤਨ ਕਰ ਲੈ, ਭਾਵ ਆਪਣੇ ਆਪ ਦਾ ਚਿੰਤਨ ਕਰ ਲੈ, ਆਤਮ ਗਲਾਨੀ ਹੋ ਜਵੇ ਤੈਨੂੰ, ਆਪਣੇ ਆਪ ਤੋਂ ਤੈਨੂੰ ਘ੍ਰਿਣਾ ਹੋ ਜਵੇ, ਫਿਰ ਆਤਮ ਬਲ ਇਕੱਠਾ ਕਰ, ਆਪਣੇ ਆਪ ਦਾ ਬਲ ਇਕੱਠਾ ਕਰ, ਆਪਣੇ ਅਵਗੁਣਾਂ ਨਾਲ ਲੜਨ ਦਾ। ਭਗੌੜਾ ਨਾ ਹੋਈ, ਭੱਜੀ ਨਾ, ਆਤਮ ਹੱਤਿਆ ਨਾ ਕਰ ਲਈ, ਫਿਰ ਤਾਂ ਤੂੰ ਪਤਾ ਹੀ ਨਹੀਂ ਕਿੱਥੇ ਗਿਆ। ਜਦ ਤੱਕ ਸਰੀਰ ਹੈਗਾ, ਸਰੀਰ ਦੇ ਵਿੱਚ ਰਹਿੰਦੇ ਰਹਿੰਦੇ ਤੈਨੂੰ ਰੱਬ ਬਣਨ ਦਾ ਮੌਕਾ ਹੈ, ਪਰ ਜੇ ਸਰੀਰ ਚਲਾ ਗਿਆ ਫਿਰ ਵੀ ਕੁਛ ਨਹੀਂ ਕਰ ਸਕੇਗਾ। ਘਬਰਾ ਨਾ, ਉਹ ਡਾਕਟਰ, ਉਹ ਵੈਦ, ਉਹ ਰੱਬ ਸਾਨੂੰ ਮਦਦ ਕਰਨਾ ਚਾਹੁੰਦਾ, ਤਾਂ ਹੀ ਸਾਡੇ ਜੀਵਨ 'ਚ ਸਤਸੰਗ ਹੈ, ਤਾਂ ਹੀ ਅੱਜ ਦਾ ਸਤਸੰਗ ਸਾਡੇ ਜੀਵਨ 'ਚ ਹੈ, ਹੋਰਾਂ ਦੇ ਲਈ ਨਹੀਂ, ਜਿਨ੍ਹਾਂ ਲਈ ਜ਼ਰੂਰੀ ਨਹੀਂ ਸੀ। ਉਹੀ ਆਣਗੇ, ਉਹੀ ਇਹ ਸਤਸੰਗ ਸੁਣਨਗੇ ਔਰ ਉਹਨਾਂ ਤੇ ਹੀ ਅਸਰ ਹੋਏਗਾ। ਬਾਕੀ ਸਭ ਸਖੀਆਂ ਇੱਥੇ ਪਾਣੀ ਨੂੰ ਆਈਆਂ, ਕੋਈ ਕੋਈ ਮੁੜਸੀ ਭਰ ਕੇ, ਤੇ ਜਿਨ੍ਹਾਂ ਨੇ ਭਰ ਕੇ ਸਿਰ ਤੇ ਰੱਖੀਆਂ, ਪੈਰ ਧਰਨ ਡਰ ਡਰ ਕੇ। ਅੱਜ ਤੋਂ ਬਾਅਦ ਜਾਂ ਤੇ ਸਤਸੰਗ ਤੋਂ ਬਾਅਦ ਲਾਈਫ ਬਦਲਾਂਗੇ ਅਸੀਂ, ਆਪਣੇ ਆਪ ਨੂੰ ਚੈੱਕ ਕਰਾਂਗੇ, ਹਾਏ ਮੇਰੇ ਤੋਂ ਕੋਈ ਚੰਗਾ ਬੋਲ ਮੰਦਾ ਬੋਲ ਨਾ ਹੋ ਜਾਵੇ, ਮੇਰੇ ਕਰਮ ਮਾੜੇ ਨਾ ਹੋ ਜਾਣ, ਮੈਂ ਆਪਣੀ ਨਿਗਾਹ ਦੇ ਵਿੱਚ ਡਿੱਗ ਨਾ ਜਾਵਾਂ। ਰੱਬ ਬਹੁਤ ਚੰਗਾ ਹੈ, ਬਹੁਤ ਸੌਖਾ ਜਿਹਾ, ਸਾਨੂੰ ਸਮਝਾਉਣ ਵਾਲੇ ਨਹੀਂ ਮਿਲੇ, ਸਾਨੂੰ ਸਮਝਾਉਣ ਵਾਲੇ ਨਹੀਂ ਮਿਲੇ। ਇਸ ਕਰਕੇ ਕਹਿਣਾ ਪਿਆ ਆਤਮ ਚਿੰਤਨ, ਆਤਮ ਗਿਆਨ, ਉਹ ਰੱਬ ਦਾ ਗਿਆਨ ਨਹੀਂ ਹੈ, ਆਪਣਾ ਗਿਆਨ ਹੈ। ਆਤਮ ਚਿੰਤਨ ਰੱਬ ਦਾ ਚਿੰਤਨ ਨਹੀਂ ਹੈ, ਆਪਣਾ ਚਿੰਤਨ ਹੈ। ਪਰਮ ਚਿੰਤਨ, ਪਰਮ ਗਲਾਨੀ, ਪਰਮ, ਇਹ ਕਿਤੇ ਵੀ ਨਹੀਂ, ਕਿਤੇ ਵੀ ਨਹੀਂ ਸ਼ਬਦ ਕਹੇ ਗਏ, ਜੀਵਾਂ ਦੇ ਵਾਸਤੇ ਹੀ ਨੇ। ਤੇ ਜੋ ਸਮਝ ਗਿਆ ਬਸ ਉਹੀ ਜੇਤੂ ਹੈ। ਪਹਿਲੀ ਗੱਲ ਹੈ ਸਮਝਣ ਦੀ, ਅਰਜੁਨ ਨੂੰ ਇਹੀ ਕਿਹਾ ਗਿਆ, ਨਾਨਕ ਪਾਤਸ਼ਾਹ ਨੇ ਹੀ ਸਮਝਾਇਆ, ਏਕਾ ਪੁਰਖ ਇਸ ਜਗ ਮੇ ਬਾਕੇ ਸਗਲੀ ਨਾਰ, ਜੀਵਾਤਮਾ ਹਾਂ ਅਸੀਂ, ਜੀਵਾਤਮਾ ਹਾਂ। ਤੇ ਬਸ ਇਹੀ ਗੱਲ ਹੈ, ਜਿੱਦਣ ਇਹ ਰਿਅਲਾਈਜ਼ ਹੋ ਜਾਵੇ ਫਿਰ ਸਾਡਾ ਸਵਾਦ, ਸਾਡਾ ਖਾਣਾ, ਸਾਡਾ ਜੀਵਨ ਬਦਲ ਜਾਏਗਾ, ਸਾਡੀ ਰਿਕੁਆਇਰਮੈਂਟ ਬਦਲ ਜਾਏਗੀ।